ਹੈਂ?
ਆੜੂ ਤੇ ਸਪਰੇਅ ਮਾਰਤੀ?
ਨਾ।
ਸੁੱਕ ਗਿਆ ਤਾਂ।
ਹੋਊਗਾ ਦੁਬਾਰਾ ਹਰਾ।
ਤੂੰ ਤਾਂ ਕਹਿੰਦਾ ਧੂੰਆਂ ਮੇਰਾ ਹਰਾ ਹੋ ਗਿਆ, ਹਰਾ ਹੋ ਗਿਆ।
ਉਦੋਂ ਹਰਾ ਖੜਾ ਤਾ, ਹੁਣ ਮੁਰਝਾ ਗਏ ਪੱਤੇ।
ਨਜ਼ਰ ਲਾ ਤੀ ਤੇ।
ਕੱਲ੍ਹ ਦਾ ਤੁਹਾਨੂੰ ਮੈਂ ਦਿਖਾਉਣਾ, ਮੀਂਹ ਇੰਨਾ ਕੁ ਪਿਆ ਹੋਇਆ ਨਾ,
ਹੁਣ ਕਿਧਰ ਤਾਂ ਨੂੰ ਸੌ ਇੱਥੇ ਚੀਜ਼ ਨਿਕਲੀ।
ਕੁਛ ਨਹੀਂ ਹੈਗਾ। ਕੱਲ੍ਹ ਦਾ ਮੌਸਮ ਐਨ ਗੱਚੋ ਗੱਚ ਹੋਇਆ ਪਿਆ ਜੀ ਧਰਤੀ ਦੇਖੋ, ਇੰਨਾ ਕੁ ਸਾਗ ਬਣਿਆ, ਹਲੇ ਇੰਨਾ ਖੜਾ ਆਪਣੇ ਜੋਗਾ।
ਖਤਮ ਹੋ ਗਿਆ ਬਸ ਬਣਾਈ ਥੋੜਾ
ਬਥੇਰਾ। ਮਾਪੀ ਦਾ ਉਹ ਦੋ ਤਿੰਨ ਟੱਕੇ ਗਧਾ ਵੇਲਦੇ ਆ, ਕੱਢੀ ਕਰਾਂ ਵਿੱਚ ਵੜ ਇਹਦੇ।
ਹੈ। ਹੈਗਾ ਹੀ ਮਾੜਾ ਮਾੜਾ ਤਾਂ।
ਮੁੱਕ ਵੀ ਗਿਆ ਉਹ।
ਬਸ ਹੁਣ ਜੋਗਾ ਹੀ ਜਾਂਦਾ ਖਾਣ ਜੋਗਾ ਹੀ ਪੂਰਾ ਪੂਰਾ।
ਉਹ ਵੜ ਵਿੱਚ। ਆ ਦੇ ਜੜ ਕੱਢੀ, ਜੜ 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 ਜੜ।
ਇਹ ਤੋਂ ਹੀ ਫਿਰ
ਇੱਕ ਉਹ ਪਰੇ ਕੱਖ ਆ। ਇਹ ਆਦੇ ਪੱਤਾ ਜਿਹਾ, ਆਦੇ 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 ਆਦੇ।
ਇਹ ਹੁਣ ਤਾਂ ਬਾਅਦ ਚ ਫਿਰ ਔਖਾ ਲੱਗਦਾ।
ਇੱਕ ਆ ਪਰੇ ਇਹਦੇ। ਇਹਦੇ ਉਰੇ ਕਰ, ਉਰੇ ਕਰ, ਉਰੇ ਕਰ, ਆ ਪੱਤੇ ਥੱਲੇ, ਆ ਪੱਤੇ ਥੱਲੇ ਦੇਖੀ।
ਹੁਣ ਤਾਂ ਇਹ ਨਿਕਲ ਜਾਂਦਾ ਮਾੜਾ।
ਮੁੜ ਕੇ ਤਾਂ ਫਿਰ ਜਿਵੇਂ ਕੱਲ੍ਹ ਦਿਖਾਇਆ ਤਾਂ ਤੁਹਾਨੂੰ ਵੀ ਐਂ ਕਰੋ, ਬਸ ਸ਼ੈਂਕ 'ਚ ਸਿੱਟੋ, ਕੁਝ ਨਹੀਂ ਕਰਨ ਦੀ ਲੋੜ, ਬਸ ਇੱਦਾਂ ਨਾ ਜਾ, ਆ ਜਾ।
ਉਦੋਂ ਮੈਂ ਸਾਰਾ ਕੱਢਿਆ ਲੱਗ ਕੇ, ਉਦੋਂ ਬਹੁਤ ਟਾਈਮ ਲੱਗਿਆ, ਇੱਕ ਇੱਕ ਦੋ ਦੋ ਖਿੱਚ ਦਵੇ ਜਿਹੜਾ ਹੁੰਦਾ, ਫਿਰ ਟਾਈਮ ਨਹੀਂ ਲੱਗਦਾ।
ਇੱਕ ਆ ਏ, ਇੱਕ ਆ ਇੱਕ ਆ ਉਰੇ ਆ ਤਿੱਖਾ ਜਿਹਾ ਉਹ ਡੀਲਾ, ਉਹ ਡੀਲਾ। ਇੱਕ ਆ ਗਧਾ ਵੇਲਾ ਵਿੱਚ। ਮੇਰੇ ਹੱਥ 'ਚ ਚਾਹ ਏ, ਫਿਰ ਕਹੋਗੇ ਇੱਕ 'ਚ ਫੋਨ ਆ। ਇੱਕ ਤਾਂ ਮਾਂ ਪਿਤਾ ਦੇਖ, ਇੱਧਰ ਦੇਖ, ਤੈਨੂੰ ਮੈਂ ਦਿਖਾਉਣਾ। ਇੱਕ ਆ, ਇੱਕ ਆ, ਇੱਕ ਆ, ਆ ਜਾ ਵਿੱਚ ਮੈਦਾਨ 'ਚ ਆ।
ਹਾਏ।
ਭਰ ਲੈ ਪੈਰ। ਬਸ ਠੀਕ ਆ।
ਆ ਸਾਰਾ ਸਾਰਾ ਉਦਾਂ ਕਰਿਆ, ਫੇਰ ਹੋ ਗਿਆ ਇੱਥੇ।
ਕਿਆ?
ਕੱਖ ਬੱਟ ਤੋਂ ਬਾਹਰ ਬਾਹਰ।
ਬਸ ਹੁਣ ਨਹੀਂ ਹੁੰਦਾ, ਚੱਲ ਕਰਾਂ। ਪਾਲਕ ਹੈਗੀ ਐ ਤਾਂ ਬਣਾਉਣ ਨੂੰ, ਅੱਧੀ ਉਹ ਤੋੜੀ ਆ, ਅੱਜ ਹੀ ਪਾਉਣਾ ਤਾਕਤਾਂ ਹੋਰ। ਆਹ ਆੜੂ ਦੀ ਗੱਲ ਤੇ ਆੜੂ ਦੇ ਪੱਤੇ ਸੁੱਕ ਗਏ। ਆ ਅਮਰੂਦ ਸਿਆਲ ਵਾਲਾ ਵੀ ਇਹਨੂੰ ਫੇਰ ਲੱਗਿਆ ਏ।
ਅੰਦਰ ਵੀ ਲੱਗਿਆ।
ਅੱਛਾ ਚੱਲ ਇੱਧਰ ਨੂੰ ਤੁਰ, ਬਤਾਊਂ ਲੈ ਕੇ ਆਉਣੇ ਨਾਲੇ ਕਹਿੰਦੀ। Fresh fresh vegetable. ਕੱਲ੍ਹ ਇਹ 'ਚ ਵੀ ਰੇਹ ਪਾਤਾ ਆਪਾਂ ਛੋਟੇ ਸਾਗ 'ਚ, ਪਰ ਇਹ 'ਚੋਂ ਬਚੂ ਇੱਕੋ, ਜਾਂ ਗਧਾ ਬੇਲ ਬਚੂ ਜਾਂ ਬਚੂ ਸਾਗ, ਕਿਉਂਕਿ ਇਹ 'ਚ ਉਹ ਆ ਗਧਾ ਬੇਲ ਕਾਫੀ ਆ। ਮਿੱਟੀ ਉਹ ਲੱਗੀ ਹੋਈ ਆ, ਕੁਛ ਨਹੀਂ ਹੋਇਆ ਹੋਇਆ, ਧੋਤੇ ਜਾਣੀ ਆ ਮਿੱਟੀ।
ਮੈਂ ਹੋਰ ਗਲ ਜਾਣਾ ਨਾਲ
ਹਾਂ,
ਨਾਲੇ ਲੈ ਜਾਣੇ
ਛੋਟਾ ਨਾ ਜ਼ਿਆਦਾ ਤੋੜੀ। ਅੰਗੂਰਾਂ ਵਾਂਗੂ ਚਮਕਦੇ ਆ, ਧੋਤੇ ਜਾਣੇ ਆ।
ਧੋ ਲਾਂ।
ਤੋੜ ਲਾ ਸਾਰੇ ਇੱਕ ਵਾਰੀ।
ਗਲਿਆ ਹੋਇਆ ਗਲਿਆ ਹੋਇਆ ਵਿੱਚ ਦੂਆ ਪਾਣੀ 'ਚ ਲੱਗੀ ਜਾਂਦਾ ਡੰਡਾ।
ਆਹੋ, ਛੱਡਣਾ ਥੋੜੋ ਆ ਵੀ ਉੱਪਰ। ਆ ਦੇਖੋ ਮੇਰੀ ਮੱਕੀ, ਕੱਲ ਪਾਇਆ ਇਹ ਚ ਮੈਂ ਰੇਹ ਰੇਹ ਨਾਲ। ਪਾਕਿਸਤਾਨੀਆਂ ਦਾ ਕਹਿਣਾ ਆਪਾਂ ਵਿੰਗੀ ਕਹਿੰਦੇ ਆ, ਉਹ ਟਿੰਗੀ ਕਹਿੰਦੇ ਆ। ਟਿੰਗੀ ਹੋ ਗਈ ਇੱਕ ਪਾਸੇ ਨੂੰ। ਅੱਧਾ ਕੱਟ ਹੋ ਜਾਂਦਾ ਹੁੰਦਾ ਜੇ ਮਾੜਾ ਮੋਟਾ ਹੋਵੇ ਵਿੱਚੋਂ, ਸਾਰਾ ਨਹੀਂ ਖਰਾਬ ਹੁੰਦਾ। ਹੁਣ ਜਿਹੜੇ ਲੱਗਣਗੇ ਹੁਣ ਸਾਫ਼ ਲੱਗਣਗੇ, ਕਿਉਂਕਿ ਉਦੋਂ ਸੁੰਡੀ ਦੀ ਸਪਰੇਅ ਕਰੀ ਇਹਨੂੰ ਲਿਆ ਕੇ ਮੈਂ।
ਐਤਕੀ ਤਾਂ ਲੱਗਿਆ ਹੀ ਨਹੀਂ ਇਹਨੂੰ ਬਤਾਊਂ ਕੁਛ।
ਸਿਆਲ 'ਚ ਲੱਗਦੇ ਨੇ ਬਤਾਊਂ ਜ਼ਿਆਦਾ ਆਪਣੇ।
ਚੱਲ ਫਿਰ ਵੀ ਦੋ ਤਿੰਨ ਵਾਰ ਬਣਾ ਲਿਆ ਤਾਂ।
ਆ ਇੱਧਰ ਲੱਗੇ ਹੋਏ ਥੱਲੇ। ਹਾਂ, ਗਾਹਾਂ ਤੋਂ ਤੋੜ ਲਾ ਥੱਲੇ ਤੋਂ।
ਉਹਦਾ ਫੁੱਲ ਬਥੇਰੇ ਆ ਗਏ ਤੇ ਹੁਣ ਤਾਂ ਫੁੱਲ ਆ ਗਏ ਹੁਣ ਤਾਂ।
ਆਪਣੇ ਜੋਗਰੇ ਚਾਰ ਪੰਜ ਬਹੁਤ ਆ, ਵਿੱਚ ਆਲੂ ਪੈ ਜਾਣੇ ਆ।
ਮੈਂ ਤਾਂ ਸਾਫ ਆ,
ਹਾਂ, ਸਾਫ ਆ ਬਸ ਫਿਰ। ਉਹ ਰਹਿ ਗਏ ਹੋਰ ਇੱਕ ਦੋ ਥੱਲੇ।
ਤੋੜ ਦਿੰਦੀ ਮੈਂ। ਫੇਰ ਮੀਂਹ ਪੈਣ ਲੱਗ ਗਿਆ ਫੇਰ ਨਹੀਂ।
ਖਾਲ ਪਰ ਪਿਆ, ਖਾਲ ਦੀ ਪੱਟ ਪਰ ਥੱਲੇ।
ਸੁੱਕ ਪੱਕੀ ਸਬਜ਼ੀ ਬੇਫਿਕਰੀ ਜਿਹੀ ਹੋ ਜਾਂਦੀ ਹੈ।
ਆ ਕਿੱਡੇ ਕਿੱਡੇ ਦਾ ਸਾਫ ਆ। ਆਹ ਥੱਲੇ ਪਿਆ ਵੱਟ ਪਰ,
ਤੋੜ ਲਿਆ।
ਵੱਟ ਪਰ ਪਿਆ, ਇੱਥੋਂ ਚਮਕਦਾ ਹਲੇ ਵੀ। ਆਹ ਦੇ, ਉਹ ਚੀਚੀ ਵਰਗਾ ਇੱਕ ਇੱਥੇ ਕਾ। ਆ ਦੇ, ਆ ਦੇ, ਕਰੇ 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 ਸਾਹਮਣੇ ਇੱਥੇ ਇੱਥੇ।
ਗਲਿਆ ਹੋਇਆ।
ਚੱਲ ਫਿਰ ਬਸ ਇਹੀ ਤੇ। ਸੋ ਆ ਦੇਖੋ ਨਵਾਂ ਫਲ ਕਿੰਨਾ ਆਇਆ ਹੋਇਆ, ਫੁੱਲ ਆਏ ਹੋਏ ਨੇ ਜਿਹੜੇ, ਸਭ ਨਵਾਂ ਫਲ ਆ।
ਹੁਣ ਕੱਪੜਾ ਧੋਤੀ ਦੀ ਝੜੀ ਫੇਰ ਲਿਬੜ ਗਈ।
ਅੱਜ ਤਰੀਕ ਹੋ ਗਈ ਚਾਰ, ਮਹੀਨੇ ਤਿੰਨ ਹੋ ਗਏ। ਦੋ ਮਹੀਨੇ ਕਿਹਾ ਤਾਂ ਮਹੀਨੇ ਤਾਂ ਤਿੰਨ ਹੋ ਗਏ। ਚਲੋ ਆ ਨਾ ਕੀੜਿਆਂ ਦਾ ਭਾਉਣਾ। ਉਦੋਂ ਜਿੱਦਣ ਸਰੋਂ ਬੀਜੀ, ਇੱਕ ਦਿਨ ਤਾਂ ਅਸੀਂ ਉਡਾਈ ਗਏ ਆ, ਦੋ ਕੁ ਦਿਨ ਬਾ ਫੇਰ ਮਹਾਂ ਵੀ ਮੀਂਹ ਪੈਣ ਲੱਗ ਗਿਆ। ਇਹਨੂੰ ਮਹਾਂ ਵੀ ਉਡਾਉਣੇ ਨਹੀਂ ਹੈਗੇ, ਨਾ ਜਾਨਵਰ ਨਾ ਕੀੜੇ ਭਜਾਉਣੇ। ਕੀੜੇ ਤਾਂ ਚੱਲ ਭੱਜਦੇ ਨਹੀਂ ਕਿਸੇ ਵੀ ਤਰੀਕੇ, ਵੀ ਜਾਨਵਰ ਨਹੀਂ ਉਡਾਉਣੇ। ਹੁਣ ਇਹ ਕਿੱਥੋਂ ਖਾਣਗੇ? ਵੀ ਤਾਂ ਇੱਥੋਂ ਹੀ ਖਾਣਗੇ।
ਆਹ ਖੁਰਾਕ ਖਾਸੀ ਇਹਨਾਂ ਦੀ ਆ, ਉਹ ਚੋਂ ਬਹੁਤ ਖਾਂਦੇ ਆ। ਉਹ ਦੇਖ ਕੇ ਮੈਂ ਤੋਤਿਆਂ ਦਾ ਢੇਰ ਲੱਗਿਆ ਹੈਂ।
ਬਾਜਰੇ ਪਰੋਂ, ਬਾਜਰੇ ਪਰੋਂ।
ਹਾਂ, ਉਹ ਦਾਣਾ ਉਹਦੇ 'ਚ ਜਿਹੜਾ ਮਿੱਠਾ ਉਹ ਸਭ ਜਾਨਵਰ ਖਾਂਦੇ ਆ।
ਹਾਂ, ਆਹ ਕੌਂ ਇੰਨਾ ਪਾਣੀ ਪੀਂਦੇ ਆ ਗਮਲੇ 'ਚ ਛੱਡ ਗੱਲ ਦਾ। ਆਹ ਦੇਖੋ ਗੱਠੇ ਆਪਣੇ ਸਭ ਕਾਮਯਾਬ ਹੋ ਗਏ, ਇੰਨਾ ਕੁ ਪਿਆਜ਼ ਕਾਮਯਾਬ ਹੋ ਗਿਆ। ਇਹ 'ਚ ਡੀਲਾ ਬਹੁਤ ਨਿਕਲਦਾ।
ਇਹ 'ਚੋਂ।
ਆ ਬੱਟ ਪਰ ਉਧਰ ਮੈਂ ਨਾਲ ਕੱਢ ਕੇ ਫੇਰ ਚਮਕਦਾ।
ਗਾਜਰਾਂ ਤੇ ਗਾਜਰ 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 ਗਾਜਰ।
ਹੂੰ।
ਚੱਲ ਕਰ।
ਆ ਇੱਥੇ ਤਾਂ ਲਾਵਾ ਹੀ ਨਾ ਬਤਾਊਂ ਢੇਰ ਚ ਤਾਂ ਸਾਰੇ ਅੱਗੇ ਤੋਂ ਇੱਕ ਵਾਰ ਖਾਦੇ ਆ, ਦੋ ਵਾਰ ਸਾਰੇ ਪੱਤੇ ਖਾ ਗਏ ਇੱਥੋਂ ਆ।
ਕਰੀ ਤਾਂ ਥੀ ਮੈਂ ਸਪਰੇਅ, ਲੱਗਿਆ ਫੁੱਲ ਕਿੰਨਾ ਦਾ ਆਇਆ ਹੋਇਆ ਹੁਣ।
ਇਹ ਚ ਕਾਹਨੂੰ ਲਾਏ ਜੇ ਜੀ ਨਾ ਕਰੇ ਵਾਸਤਾ ਨਾ ਢੇਰ ਚ।
ਚੱਲ
ਉਹ ਕਿੰਨੂ ਕਿੱਡਾ ਹੋ ਗਿਆ
ਹਾਂ, ਕਿੰਨੂ ਦਾ ਫਲ
ਮੇਰਾ ਉਹ।
ਮੇੜਾ ਏ
ਹੂੰ, ਇਹਨੂੰ ਨੀ ਪਤਾ ਲੱਗਿਆ ਇਹ ਵੀ ਇੱਕ ਦੋ ਅੱਗੇ ਖਵਾ ਦਿੰਦਾ ਹੁੰਦਾ।
ਸੰਤਰਾ। ਤੁਹਾਨੂੰ ਕਲਮ ਦਿਖਾਉਣੀ ਆ ਮੈਂ, ਕਲਮ ਇੱਕ ਮਿੰਟ ਹੁਣ ਹੈ ਨਹੀਂ ਨਾ। ਇੱਕ ਦਿਨ ਨਾ ਆਹ ਨਿੰਬੂ ਤੋਂ, ਆਹ ਨਿੰਬੂ ਆ ਜਿਹੜਾ ਖੜਾ ਗੰਨੇ ਦੀ ਜੜ 'ਚ, ਇਹ ਤੋਂ
ਆਹ ਇਹ ਦੁਨੀਆ ਨਹੀਂ ਫੱਟੀਆਂ
ਕਿਹਨੇ ਲਾਈ ਤੀ?
ਨੂਰ ਨੇ ਤੈਂ ਲਾਈਆਂ।
ਆਹ ਨਾ ਕਲਮ ਆ ਨਿੰਬੂ ਦੀ, ਇੱਕ ਉਹ ਲਾਈ ਤੀ। ਇਹ ਅਸੀਂ ਇੱਥੇ ਬਾਜਰਾ ਵੱਢਦੇ ਤੇ ਮੈਂ ਨੂਰ ਨੂੰ ਕਿਹਾ, ਮੈਂ ਨੂਰ ਕਰਦ ਲੈ ਕੇ ਆ। ਨੂਰ
ਆ ਮੋਟੀ ਉਹ ਲਾ ਫਿਰ ਲਾ ਦਾਂਗੇ ਹੋਰ।
ਨੂਰ ਕਰਦ ਲਈ ਹੁਣ ਲਾ ਦੇਵੇ, ਹੁਣ ਬਹੁਤ ਛੇਤੀ ਤੁਰ ਪੈਣੀਆਂ।
ਹਾਂ, ਮੋਟੀ ਜਿਹੀ ਦੇਖ ਕੇ ਲਾ।
ਤੇ ਮੈਂ ਨੂਰ ਨੂੰ ਕਿਹਾ ਇੱਥੋਂ ਛਿੱਲ ਕੇ ਨੂਰ ਨੂੰ ਦੇਤੀ, ਮੈਂ ਕਿਹਾ ਦੱਬ ਦੇ। ਨੂਰ ਤੋਂ ਇੰਨੀ ਦੱਬ ਨਹੀਂ ਹੋਈ, ਮੈਂ ਵੀ ਤੋਂ ਦਬਾਤੀ, ਉਹ ਲੱਗੀ ਕਲਮੇ ਲੱਗੀ।
ਇਹਦੀ ਕਿਹੜਾ ਮਾਰ ਆ, ਇਹਦੀ ਕਿਹੜਾ ਕੋਈ ਮਾਰ ਆ ਨਿੰਬੂ ਦੀ ਅੱਗੇ।
ਹੈਂ ਹਾਂ ਆ ਜਾ। ਉਹ ਕਲਮ ਤੁਰੀ ਬਹੁਤ ਛੇਤੀ ਆ, ਮੈਨੂੰ ਤਾਂ ਐਂ ਮੈਂ ਆਈ ਨਹੀਂ ਤੁਰਦੀਆਂ, ਪਰ ਐਂ ਤਾਂ ਇੱਥੇ ਨਹੀਂ ਸੀ ਤੋਰਤੀਆਂ, ਮੈਂ ਦੱਬ ਕੇ ਕਲਮਾਂ ਉਹ ਵੀ ਪੜਤੀਆਂ।
ਹੂੰ
ਉਹਨ ਤਾਂ ਨਹੀਂ ਹੈਗਾ ਕੋਈ।
ਹੂੰ।
ਚੱਲ ਫਿਰ ਸੋ ਅੱਜ ਬਣਨਗੇ ਬਤਾਊਂ।
ਕਈਆ ਕੋਈ ਤੇ ਕੋਈ ਇੱਥੇ ਕੀ ਇੱਕ ਹੋਇਆ ਹੋਇਆ ਤੇ ਇੱਕ ਦਿਨ ਚੱਪਲਾਂ ਦੇ
ਆਹ ਸਾਗ ਤੋੜ ਲੈਂਦੀ ਬੜੇ ਬੜੇ ਪੱਤੇ।
ਲੈ ਗਏ। ਇੱਥੇ ਇੱਕ ਆਪਾਂ ਕਈਆ ਜਿਹਾ ਦੇਖਿਆ ਤਾਂ ਇੱਕ ਦਿਨ ਅੱਗੇ ਨਹੀਂ ਇੱਕ ਖਵਾਇਆ ਹਨਾ।
ਹੂੰ
ਉਧਰ ਬਾਹਰਲੇ ਪਾਸੇ ਤਾਂ ਨਹੀਂ ਹੋਣਾ ਕੋਈ ਬਸ।
ਨਹੀਂ ਮੈਂ ਦੇਖਿਆ ਉਧਰ ਹੈ ਨਹੀਂ। ਆਹ ਸਾਗ ਆ ਕੰਧ ਦੀ ਜੜ ਚ ਪੱਤੇ ਦੇਖੋ ਕਿੱਡੇ ਕਿੱਡੇ ਆ ਇਹਦੇ।
ਕੱਲ ਭੁੱਲੇ ਗਏ ਆਪਾਂ। ਉਹਦੇ ਚੂਹਾ ਲੱਗਿਆ ਇਹਨੂੰ ਵੀ।
ਹੂੰ
ਅੰਦਰ ਸੋਹਣੇ ਤਾਜ਼ੇ ਜਿਹੇ ਹੋਏ ਹੋਏ।
ਚੈੱਕ ਕਰ, ਚੈੱਕ ਕਰ ਅੰਗੂਰ ਚੈੱਕ ਕਰ, ਕਾਟਵਾਂ ਤੋਂ
ਖਾਣਾ ਦਾਣਾ ਪਾਇਆ ਇਹਨਾਂ ਨੇ।
ਹੈਂ।
ਆਹ ਚੌਲ ਬਚ ਗਏ ਸੀ ਜਿਹੜੇ ਉਹ ਪਾ ਦਿੰਦੀ ਹੁੰਦੀ ਆ, ਜਿਹੜਾ ਰੋਟੀ ਬਚ ਜਾਵੇ ਕੁਛ ਵੀ ਸਭ ਇੱਥੇ ਆਉਂਦਾ।
ਆਹ ਕੌਲੀ ਚੱਕ ਲਈ ਉੱਪਰੋਂ। ਆਹ ਦੇਖੋ, ਕੋਈ ਵੀ ਚੀਜ਼ ਮੰਨ ਲਓ ਬਚ ਜਾਂਦੀ ਆ ਤਾਂ ਜਾਨਵਰਾਂ ਨੂੰ ਪਾ ਦਿਆ ਕਰੋ, ਖਾ ਲੈਂਦੇ ਆ ਇਹ।
ਕਾਂ ਕਾਟੋਆਂ ਸਭ ਖਾਂਦੇ, ਚਿੜੀਆਂ ਘੁੱਗੀਆਂ ਕੀ ਜਿਹੜੇ ਥੱਲੇ ਗਿਰ ਜਾਂਦੇ ਉਹ ਕੀੜੀਆਂ ਖਾ ਲੈਂਦੀਆਂ ਨੇ।
ਹਾਂ ਕੁੱਗੀਆਂ ਹੂੰ
ਸਭ ਦੇ ਮੂੰਹ 'ਚ ਪੈ ਜਾਂਦਾ। ਨਾ ਨਾਲੇ ਕੁਛ ਮੀਂਹ ਕਰਕੇ ਇਹਨਾਂ ਨੂੰ ਵਿਚਾਰਿਆਂ ਨੂੰ ਹੁਣ ਕਿਤੋਂ ਖਾਣਾ ਖੁਣਾ ਲੱਭਣਾ।
ਕਈਏ ਲੱਗੇ ਹੋਏ ਨੇ ਅੰਦਰ।
ਆਹ ਤਰ੍ਹਾਂ ਦਾ ਗਈ ਹੈ ਨਾ।
ਜ਼ਿਆਦਾ ਤਾਂ ਹੀ ਤਾਂ ਤੈਨੂੰ ਕਹੀ ਗਿਆ ਵੀ ਜ਼ਿਆਦਾ ਛਿੱਟਾ ਨਾ ਦੇ। ਚਲਾ ਦੇ ਮੋਟਰ।
ਚਲਾਤੀ।
ਲੈ ਦਿਖਾ ਕੇ ਕਿਹੜੇ ਤੇਰੇ ਲੌਕੀ ਕੋਕੀਆਂ। ਹਰੇ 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 ਦੋ ਨੇ ਇਹ, ਇੱਕ ਉਹ ਇੱਕ ਉਹ।
ਬਹੁਤ ਆ।
ਇਹਨੂੰ ਥੱਲੇ ਨੀ ਲਮਕਾ,
ਇਹ ਸੁੰਡੀ ਜੀ ਪਤਾ ਨਹੀਂ ਕਾਹਤੇ ਬਣਿਆ ਪਿਆ।
ਇਕੱਠਾ ਹੋ ਜਾਣਾ ਨੇ ਇੱਥੇ। ਇਹਨੂੰ ਥੱਲੇ ਲਮਕਾ ਦੇ ਆਇਓ। ਬਾਹਰਲੇ ਪਾਸੇ ਨੂੰ ਕੱਢ, ਬਾਹਰਲੇ ਪਾਸੇ ਨੂੰ। ਹਾਂ, ਹੁਣ ਨੀ ਜੀ ਕਰਦਾ ਕਿ ਇਹ ਖਾ ਖਾ ਰੱਜ ਲੈ।
ਹਮ, ਪਰ ਚੱਲ ਫਿਰ ਵੀ ਕਿਤੇ ਘਈਏ ਛੋਲੇ ਬਣ ਬਣ ਜਾਂਦੇ ਆ।
ਚਲੋ ਸਾਗ ਦਾ ਇੰਨਾ ਕੁ ਛਿੱਟਾ ਦਿੱਤਾ ਮਾਂ ਵੀ ਤੈਨੇ,
ਉਹ ਤਾਂ ਸੁੱਕ ਗਿਆ।
ਪਾਣੀ ਨੇ ਮਾਰਤਾ। ਇੱਕ ਆਹ ਦੇਖ, ਇੱਕ ਆਹ ਹੋ ਗਿਆ ਕਈਆ।
ਆਹ ਤੇ ਇੱਧਰ ਕਿੱਦਾਂ ਲਮਕਦਾ ਇੱਕ
ਇਹ ਤਾਂ ਚਾਹੇ ਅੱਜ ਬਣਾ ਲੈ ਆਪਣੇ ਜੁਗ ਦਾ ਬਥੇਰਾ।
ਤੇ ਦੇਖਣ ਨੂੰ ਦੇਖ ਕੇ ਵਧੀਆ ਲੱਗਦਾ, ਇਹਨੂੰ ਬਣਾ ਲਾ ਕੱਚਾ ਜਿਹਾ, ਪਰ ਅੱਜ ਤਾਂ ਹੁਣ ਬਤਾਊਂ ਆਉਣਗੇ।
ਆਹ ਬੇਰੀ ਦਾ ਟਾਹਣਾ ਵੱਢਣਾ ਫਿਰ
ਅੱਜ ਮੀਂਹ 'ਚ ਤਾਂ ਕੋਈ ਸਬਜ਼ੀ ਵੀ ਨਹੀਂ ਹੁੰਦੀ, ਸਬਜ਼ੀ ਵਾਲਾ ਵੀ ਨਹੀਂ ਆਉਂਦਾ ਛੇਤੀ।
ਮੀਂਹ ਕਰਕੇ।
ਤੇ ਆਲੂ ਲੈਣੇ ਆ ਜੇ ਕਿਤੇ ਆ ਜਾਊ ਜਾਵੇ ਮਾੜਾ ਮੋਟਾ।
ਆਹ ਜੌਂ ਢੱਕਣ ਨੂੰ ਆਹ
ਹੂੰ
ਪੱਤੇ ਹੁੰਦੇ ਆ, ਕਾਹਦੇ ਹੁੰਦੇ ਆ ਇਹ? ਅੱਕ ਰਿੰਡ ਕੀ ਹੁੰਦਾ ਇਹ,
ਹੂੰ ਇਹ ਕੀ ਆ?
ਜਿਹਦੇ ਨਾਲ ਜੌਂ ਢੱਕਦੇ ਹੁੰਦੇ ਆ?
ਪਪੀਤਾ ਮੈਨੂੰ ਲੱਗਦਾ ਆ, ਪਪੀਤਾ ਲੱਗਦਾ ਮੈਨੂੰ।
ਪਪੀਤਾ। ਇਹ ਤਾਂ ਮਿੱਟੀ ਚੋਂ ਨਿਕਲਿਆ, ਪਪੀਤਾ ਨਹੀਂ ਹੈਗਾ। ਜੇ ਟੋਬੇ ਟਾਬਿਆਂ ਤੇ ਹੁੰਦੇ ਮਿੱਟੀ।
ਫਿਰ ਰਿੰਡ ਹੋਣੀ ਆ,
ਹਾਂ ਰਿੰਡ।
ਚਿੱਬੜ ਨਾ ਹੋਣ ਜਾਂ
ਲੈ
ਇਹ ਵੀ ਤਾਂ ਨੀ ਕਿਤੇ ਲੱਗਿਆ ਬੇਲ ਜੀ ਚ। ਆ ਹਰੀ ਜੀ ਕਾਜੀ ਆ ਦੇਖ, ਚੂਹਾ ਲੱਗਿਆ ਹੋਇਆ ਇਹਨੂੰ ਵੀ।
ਕਰੇਲੇ ਦੀ ਪੱਟ ਦੇ।
ਆ ਦੇਖਿਆ, ਲੈ ਦੋ।
ਹਾਂ
ਆ ਦੇ, ਆ ਦੇ, ਕਿੰਨਾ ਸੋਹਣਾ ਸਾਫ ਨਾਲੇ ਐਨ। ਇੱਕ ਆ ਉਹਦੇ
ਕਰੇਲੇ ਦੀ ਬਿੱਲ ਪੱਟ ਦੇ,
ਇਹ ਅਲਝੇ ਪਈ ਐ ਇਹ ਚ
ਟੁੱਟੇ ਆਉਣਾ ਇਹਨੇ।
ਨਿਕਲੂ ਨਹੀਂ,
ਐਂ ਖਿੱਚਾਂ ਫਿਰ ਪਹਿਲਾਂ ਸ਼ੁਰੂ ਤੋਂ ਕੱਢ ਹੌਲੀ ਹੌਲੀ ਕਰਕੇ ਪੂਰਾ ਪੂਰਾ ਤੋੜੇ ਦੇ ਕਨੈਕਸ਼ਨ, ਜਿੰਨੇ ਕਨੈਕਸ਼ਨ ਨੇ ਲੱਗੇ ਹੋਏ ਉਹ ਤੋੜ ਪਹਿਲਾਂ ਸਾਰੇ। ਆਹ ਦੇ ਇੱਕ ਉੱਪਰ
ਤਾਂ ਹੀ ਕਾਮਯਾਬ ਹੋਣਾ ਇਹਨੇ।
ਸਿੱਟेंਗੇ ਕਿੱਧਰ ਨੂੰ? ਹਾਂ ਮਾੜੇ ਘੋੜੀ ਪਰ ਨੂੰ ਸਿੱਟਦੇ ਬਸ। ਇੱਥੇ ਭਰਿੰਡਾ ਵੀ ਨੇ ਖੱਖਰ ਬਹੁਤ ਬੜਾ। ਆਏਂ ਸਿੱਟਦੇ ਆਏਂ, ਹਾਂ ਸਿੱਧਾ ਉੱਪਰਲਾ ਪਾਸਾ ਸਿੱਟਾ ਤਾਂ ਥੱਲੇ ਨੂੰ ਕਰਤਾ ਤੇ ਮੂੰਹ ਘੋੜੀ ਪਰ ਨੂੰ ਰੱਖ ਇਹਨੂੰ। ਐਂ ਭਰਿੰਡ ਪਰ ਨੂੰ ਮਾਰ ਦੇ ਬਸ। ਛੱਡ ਦੇ ਇੱਧਰ ਆ, ਮੈਂ ਲਾਉਣ ਕਰਦਾ।
ਆਏ ਨਹੀਂ ਆ ਪੱਟ ਹੋਣੀ ਤਾਂ ਸੁੱਕੇ ਸਾਕੇ ਤੇ ਪੱਟ ਹੋਊਗੀ।
ਉਹ ਆਹ ਤੇ ਖਿੱਚ ਦੇਣੀ ਤੀ ਥੱਲਿਓਂ, ਇੱਥੋਂ ਨਹੀਂ ਉਹ ਥੱਲਿਓਂ ਖਿੱਚ ਦੇਣੀ ਤੀ, ਸਾਰੀ ਸੁੱਕ ਜਾਣੀ ਤੀ। ਚੱਲ ਤੂੰ ਛੱਡ।
ਬਸ ਆਪ ਸੁੱਕ ਜਾਣਾ।
ਉਹ ਹਰੀ ਹਰੀ ਆ ਨਾ ਜਿਹੜੀ
ਚੱਲ ਕੋਈ ਨਾ, ਕਿਤੇ ਲੱਗ ਗਿਆ ਆਉਂਦਾ ਬਸ ਫਿਰ।
ਲੱਗ ਤਾਂ ਆਉਣੀ ਆ। ਖਿੱਚਦੇ ਖਿੱਚਦੇ ਖਿੱਚ ਥੱਲਿਓਂ ਥੱਲਿਓਂ ਥੱਲੇ ਥੱਲਿਓਂ। ਹਾਂ ਬਸ। ਆਹ ਢੀਲਾ ਕਿੱਦਾਂ ਹੋਇਆ।
ਜੜ ਖਿੱਚਣ ਦਾ ਤਜਰਬਾ ਆ ਗਿਆ। ਇੱਕ ਆਹ ਕੱਖ ਜਿਹਾ ਵੀ ਖਿੱਚਦੇ ਨਾਲੇ ਜਿੱਥੇ ਪੈਰ ਧਰਿਆ ਆ। ਚਲੋ, ਵੀਡੀਓ ਦੇਖਣ ਲਈ thank you, ਧੰਨਵਾਦ। ਮਿਲਦੇ ਹਾਂ ਨਵੀਂ ਕਿਸੇ ਵੀਡੀਓ ਤੇ।